ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕੁੰਭ ਰਾਸ਼ੀ ਦੀ, ਤੁਲਾ ਰਾਸ਼ੀ ਦੀ ਤੇ ਮੇਖ ਰਾਸ਼ੀ ਵਾਲਿਆਂ ਦੀ, ਕਿ ਇਹਨਾਂ ਦੀ ਜ਼ਿੰਦਗੀ ਵਿੱਚ ਕਿਹੜੇ ਪੰਜ ਵੱਡੇ ਬਦਲਾਵ ਹੋਣਗੇ ਤੇ ਕਿਹੜੀਆਂ-ਕਿਹੜੀਆਂ ਇਹਨਾਂ ਨੂੰ ਖੁਸ਼ਖਬਰੀਆਂ ਮਿਲ ਜਾਣਗੀਆਂ, ਜਿਸ ਦੇ ਲਈ ਇਹ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਸਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਭਗਵਾਨ ਗਣਪਤੀ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਉਹਨਾਂ ਦੀ ਸਦੈਵ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਿੰਨ ਹੀ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਜੀ ਕਿ ਖੁਸ਼ ਹੋਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਹੁਣ ਰਿੱਧੀ ਸਿੱਧੀ ਦੇ ਦਾਤਾ ਭਗਵਾਨ ਗਣਪਤੀ ਜੀ ਦੀ ਪੂਰਨ ਸ਼ੁਭ ਕਿਰਪਾ ਤੇ ਅਸ਼ੀਰਵਾਦ ਦੇ ਨਾਲ ਤੁਹਾਨੂੰ ਦਸ ਦਿਨਾਂ ਦੇ ਵਿੱਚ ਮਿਲਣ ਵਾਲੀ ਹੈ ਬਹੁਤ ਵੱਡੀ ਖੁਸ਼ਖਬਰੀ। ਤੇ ਨਾਲ ਹੀ ਨਾਲ ਦੋਸਤੋ, ਤੁਹਾਨੂੰ ਦੱਸ ਦਈਏ ਕਿ ਖੁਸ਼ਖਬਰੀ ਤੁਹਾਡੇ ਲਈ ਇੰਨੀ ਵੱਡੀ ਹੋਵੇਗੀ ਕਿ ਤੁਸੀਂ ਖੁਸ਼ੀ ਦੇ ਨਾਲ ਪਾਗਲ ਹੋ ਜਾਓਗੇ। ਇੰਨੀ ਵੱਡੀ ਖੁਸ਼ਖਬਰੀ ਹੋਵੇਗੀ ਕਿ ਤੁਸੀਂ ਬਹੁਤ ਹੀ ਆਪਣੀ ਜ਼ਿੰਦਗੀ ਵਿੱਚ ਹੁਣ ਆਨੰਦ ਪਾਓਗੇ, ਆਪਣੇ ਆਪ ਨੂੰ ਬਹੁਤ ਹੀ ਭਾਗਾਂ ਵਾਲਾ ਮਹਿਸੂਸ ਕਰੋਗੇ, ਕਿਉਂਕਿ ਬਹੁਤ ਹੀ ਖੁਸ਼ ਨਸੀਬ ਹੋ ਸਕਦੇ ਹੋ ਤੁਸੀਂ। ਤੁਹਾਨੂੰ ਦੱਸ ਦਈਏ ਕਿ ਹੁਣ ਭਗਵਾਨ ਗਣਪਤੀ ਜੀ ਦੀ ਪੂਰਨ ਸ਼ੁਭ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ। ਭਗਵਾਨ ਗਣਪਤੀ ਜੀ ਤੁਹਾਡੇ ਤੇ ਮਿਹਰਬਾਨ ਹੋ ਚੁੱਕੇ ਹਨ ਤੇ ਇਹਨਾਂ ਦਸ ਦਿਨਾਂ ਦੇ ਸਮੇਂ ਵਿੱਚ ਤੁਹਾਡੇ ਲਈ ਗਜ ਕੇਸਰੀ ਯੋਗ, ਧਨ ਲਕਸ਼ਮੀ ਯੋਗ, ਧਨ ਪ੍ਰਾਪਤੀ ਯੋਗ ਤੇ ਵੱਡੇ ਵੱਡੇ ਧਨ ਯੋਗਦਾਨ ਦਾ ਨਿਰਮਾਣ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਿੰਨ ਹੀ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਸਮਾਂ ਸਾਬਿਤ ਹੋ ਜਾਵੇਗਾ, ਧਨ ਪ੍ਰਾਪਤੀ ਦਾ ਸਮਾਂ ਰਹੇਗਾ। ਤਾਂ ਦੋਸਤੋ, ਕਿੱਥੋਂ ਕਿੱਥੋਂ ਲਾਭ ਹੋਵੇਗਾ, ਕਿਹੜੀਆਂ-ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਪ੍ਰਾਪਤ ਹੋਣਗੀਆਂ ਤੇ ਕਿਹੜੇ ਖੇਤਰਾਂ ਦੇ ਵਿੱਚ ਤੁਹਾਨੂੰ ਕਾਮਯਾਬੀ ਮਿਲਣ ਦੀ ਵੱਧ ਤੋਂ ਵੱਧ ਸੰਭਾਵਨਾ ਬਣਦੀ ਹੋਈ ਨਜ਼ਰ ਆ ਰਹੀ ਹੈ। ਨਾਲ ਹੀ ਨਾਲ ਖੁਸ਼ਖਬਰੀ ਦੇ ਤੁਹਾਡੇ ਪ੍ਰੇਮ ਸੰਬੰਧਾਂ ਨਾਲ ਸੰਬੰਧਿਤ ਜਾਣਕਾਰੀ ਵੀ ਤੁਹਾਨੂੰ ਦੱਸਾਂਗੇ ਕਿ ਪ੍ਰੇਮ ਸੰਬੰਧਾਂ ਵਿੱਚ ਕਿਹੜੀਆਂ ਖੁਸ਼ਖਬਰੀਆਂ ਮਿਲਣਗੀਆਂ ਤੇ ਨਾਲ ਦੇ ਨਾਲ ਤੁਹਾਨੂੰ ਕਿਹੜੀਆਂ ਗੱਲਾਂ ਨੂੰ ਲੈ ਕੇ ਇਸ ਸਮੇਂ ਸਾਵਧਾਨ ਰਹਿਣਾ ਹੋਵੇਗਾ। ਇਹਨਾਂ ਦਸ ਦਿਨਾਂ ਦਾ ਸੰਪੂਰਨ ਸਹੀ rashifal ਤੁਹਾਨੂੰ ਤਿੰਨ ਹੀ ਰਾਸ਼ੀ ਵਾਲਿਆਂ ਨੂੰ ਦੱਸਣ ਵਾਲੇ ਹਾਂ। ਇਸ ਲਈ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਵੀਡੀਓ ਸਾਬਿਤ ਹੋ ਜਾਵੇਗੀ, ਇਸ ਲਈ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣਨਾ ਤੇ ਨਾਲ ਹੀ ਨਾਲ ਤੁਹਾਨੂੰ ਦੱਸਾਂਗੇ ਬਹੁਤ ਸਾਵਧਾਨੀ ਤੁਹਾਨੂੰ ਵਰਤਣੀ ਹੋਵੇਗੀ, ਨਹੀਂ ਤਾਂ ਇੱਕ ਇੱਕ ਗੱਲ ਤੁਹਾਡੇ ਫਾਇਦੇ ਦੀ ਹੈ। ਆਪਣੇ ਫਾਇਦੇ ਲਈ ਇਸ ਵੀਡੀਓ ਨੂੰ ਸਕਿਪ ਕੀਤੇ ਬਿਨਾਂ ਵੇਖਣਾ ਹੈ, ਫਿਰ ਤੁਹਾਨੂੰ ਪੂਰਾ ਲਾਭ ਮਿਲ ਜਾਵੇਗਾ, ਪੂਰਾ ਫਾਇਦਾ ਹੋਵੇਗਾ।
ਅੱਜ ਤੁਹਾਨੂੰ ਦੱਸਣ ਵਾਲੇ ਹਾਂ ਜੀ, ਤੁਹਾਡੀ ਜ਼ਿੰਦਗੀ ਵਿੱਚ ਬਹੁਤ ਹੀ ਵੱਡਾ ਗਜ ਕੇਸਰੀ ਯੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਕੁਝ ਐਸਾ ਦੱਸਾਂਗੇ ਕਿ ਕੁਝ ਸਾਵਧਾਨੀਆਂ ਵੀ ਦੱਸਾਂਗੇ ਜਿਸ ਦੇ ਨਾਲ ਤੁਹਾਨੂੰ ਲਾਭ ਦੁੱਗਣਾ ਹੋ ਕੇ ਮਿਲ ਜਾਵੇਗਾ ਤੇ ਆਉਣ ਵਾਲੇ ਕਸ਼ਟਾਂ ਅਤੇ ਪਰੇਸ਼ਾਨੀਆਂ ਤੋਂ ਤੁਸੀਂ ਬਚ ਸਕਦੇ ਹੋ, ਕਿਉਂਕਿ ਇਹ ਜਿਹੜਾ ਸਮਾਂ ਹੈ ਤੁਹਾਡੇ ਰਾਸ਼ੀ ਵਾਲਿਆਂ ਦੇ ਲਈ ਬਹੁਤ ਚੰਗਾ ਸਮਾਂ ਸਾਬਿਤ ਹੋ ਜਾਵੇਗਾ। ਅਤਿਅੰਤ ਦੁਰਲੱਭ ਸਮਾਂ ਹੈ, ਫਾਇਦੇ ਦਾ ਸਮਾਂ ਹੈ, ਖੁਸ਼ਖਬਰੀ ਤੇ ਕਾਮਯਾਬੀ ਦਿਵਾਉਣ ਵਾਲਾ ਸਮਾਂ ਹੈ। ਇਸ ਲਈ ਤੁਹਾਨੂੰ ਕਹਿ ਰਹੇ ਹਾਂ ਜੀ ਕਿ ਜੇਕਰ ਤੁਸੀਂ ਭਗਵਾਨ ਗਣਪਤੀ ਜੀ ਦੇ ਸੱਚੇ ਭਗਤ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਹੈ ਜੀ। ਭਗਵਾਨ ਗਣਪਤੀ ਜੀ ਦੀ ਕਿਰਪਾ ਦ੍ਰਿਸ਼ਟੀ ਤੁਹਾਡੇ ਤੇ ਹਮੇਸ਼ਾ ਬਣੀ ਰਹੇਗੀ। ਨਾਲ ਹੀ ਨਾਲ ਦੋਸਤੋ, ਹੁਣ ਗੱਲ ਕਰਦੇ ਹਾਂ ਕਿਵੇਂ ਦਾ ਰਹੇਗਾ ਇਹਨਾਂ ਤਿੰਨ ਹੀ ਰਾਸ਼ੀ ਵਾਲਿਆਂ ਦੀ ਭਵਿੱਖਬਾਣੀ। ਤੁਹਾਡੀ ਰਾਸ਼ੀ ਦੇ ਲਈ ਦਸ ਦਿਨਾਂ ਦਾ ਆਉਣ ਵਾਲਾ ਸਮਾਂ ਮਹੱਤਵਪੂਰਨ ਸਮਾਂ ਸਾਬਿਤ ਹੋਣ ਵਾਲਾ ਹੈ। ਤੁਹਾਡੇ ਜੀਵਨ ਵਿੱਚ ਇਸ ਸਮੇਂ ਧਨ ਲਾਭ ਦੇ ਨਾਲ-ਨਾਲ ਨੌਕਰੀ ਦੇ ਲਾਭ ਵੀ ਹੁੰਦੇ ਹੋਏ ਨਜ਼ਰ ਆਉਣਗੇ। ਤੁਹਾਡੇ ਜੀਵਨ ਵਿੱਚ ਚੰਗੀਆਂ ਖਬਰਾਂ ਦੀ ਸ਼ੁਰੂਆਤ ਹੋ ਜਾਵੇਗੀ। ਸਭ ਤੋਂ ਚੰਗੀ ਖਬਰ ਹੁਣ ਨੌਜਵਾਨਾਂ ਨੂੰ, ਨੌਕਰੀ ਦੀ ਚਾਹ ਵਿੱਚ ਬੈਠੇ ਹੋਏ ਲੋਕਾਂ ਨੂੰ ਇਸ ਸਮੇਂ ਵਿੱਚ ਨਵੀਂ ਨੌਕਰੀ ਵਿੱਚ ਲਾਭ ਮਿਲਣ ਵਾਲਾ ਹੈ। ਨੌਕਰੀ ਦੇ ਖੇਤਰ ਵਿੱਚ ਤੁਹਾਨੂੰ ਵੱਡੀ ਤੇ ਭਾਰੀ ਸਫਲਤਾ ਪ੍ਰਾਪਤ ਹੋ ਜਾਵੇਗੀ। ਕੁੱਲ ਮਿਲਾ ਕੇ ਤੁਹਾਨੂੰ ਨੌਕਰੀ ਦੇ ਨਾਲ ਕਈ ਵੱਡੇ ਵੱਡੇ ਚੰਗੇ ਆਫਰ ਵੀ ਇਸ ਸਮੇਂ ਮਿਲ ਸਕਦੇ ਹਨ, ਜਿਸ ਨਾਲ ਤੁਹਾਡੇ ਜੀਵਨ ਵਿੱਚ ਧਨ ਲਾਭ ਦੀ ਸਥਿਤੀ ਬਣਨੀ ਸ਼ੁਰੂ ਹੋ ਜਾਵੇਗੀ। ਨਾਲ ਹੀ ਨਾਲ ਇੱਥੇ ਕੈਰੀਅਰ ਕੁੱਲ ਮਿਲਾ ਕੇ ਤੁਹਾਡਾ ਚੰਗਾ ਸਾਥ ਦੇਵੇਗਾ। ਤੁਹਾਨੂੰ ਪਹਿਲੇ ਦਿਨ ਤੋਂ ਹੀ ਵੱਡੇ ਵੱਡੇ ਤੇ ਚੰਗੇ ਨਤੀਜੇ ਮਿਲਣੇ ਸ਼ੁਰੂ ਹੋ ਜਾਣਗੇ। ਕਈ ਦਿਨਾਂ ਤੋਂ ਰੁਕੇ ਕੰਮ ਜੋ ਤੁਹਾਡੇ ਜੀਵਨ ਵਿੱਚ ਪਰੇਸ਼ਾਨੀ ਦਾ ਕਾਰਨ ਬਣੇ ਹੋਏ ਸਨ, ਉਹਨਾਂ ਕੰਮਾਂ ਵਿੱਚ ਅੱਗੇ ਵਧਣ ਦੇ ਮੌਕੇ ਤੁਹਾਨੂੰ ਮਿਲ ਸਕਦੇ ਹਨ। ਉਹ ਕੰਮ ਹੁਣ ਤੁਹਾਡੇ ਸਫਲਤਾਪੂਰਵਕ ਪੂਰੇ ਹੋ ਜਾਣਗੇ। ਇਸ ਗੱਲ ਤੇ ਪੂਰੇ ਪੂਰੇ ਅਸਾਰ ਹਨ। ਤੁਹਾਡੀ ਰਾਸ਼ੀ ਤੇ ਸ਼ੁੱਕਰ, ਸ਼ਨੀ ਅਤੇ ਗੁਰੂ ਦਾਤਾ ਜਿਹੜੇ ਹਨ ਅਨੁਕੂਲ ਹੋਣੇ ਸਾਬਿਤ ਹੋ ਚੁੱਕੇ ਹਨ। ਜੀਵਨ ਵਿੱਚ ਸਮਰਿੱਧੀ ਤੇ ਸਫਲਤਾ ਦੀ ਪ੍ਰਾਪਤੀ, ਕਾਮਯਾਬੀ ਦਾ ਸ਼ੁਭ ਸੰਕੇਤ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਦੋਸਤੋ, ਹੁਣ ਤੁਸੀਂ ਆਪਣੇ ਜੀਵਨ ਵਿੱਚ ਅੱਗੇ ਵਧਦੇ ਹੋਏ ਨਜ਼ਰ ਆਓਗੇ ਤੇ ਇਸ ਸਮੇਂ ਵਿੱਚ ਸਭ ਤੋਂ ਵੱਡਾ ਲਾਭ ਤੁਹਾਨੂੰ ਨੌਕਰੀ ਦੇ ਸੰਬੰਧਿਤ ਮਿਲ ਜਾਵੇਗਾ, ਜਿਸ ਦੇ ਨਾਲ ਧਨ ਆਗਮਨ ਦੇ ਖੇਤਰ ਵਿੱਚ ਵਾਧਾ ਹੋਵੇਗਾ। ਆਰਥਿਕ ਲਾਭ ਇਸ ਸਮੇਂ ਤੁਹਾਡਾ ਕਈ ਗੁਣਾ ਵੱਧ ਹੋਵੇਗਾ ਤੇ ਨਾਲ ਹੀ ਇੱਥੋਂ ਧਨ ਲਾਭ ਦੇ ਨਾਲ ਸੰਬੰਧਿਤ ਵੱਡੇ ਕੰਮ ਪੂਰੇ ਹੋਣ ਦੇ ਆਸਾਰ ਹਨ। ਕਾਰਜ ਸਥਲ ਤੇ ਅਧਿਕਾਰੀਆਂ ਨਾਲ ਤੁਹਾਡੇ ਸੰਬੰਧ ਕਾਫੀ ਜ਼ਿਆਦਾ ਚੰਗੇ ਹੋ ਜਾਣਗੇ। ਸਰਕਾਰੀ ਉੱਚ ਅਧਿਕਾਰੀ ਦੇ ਨਾਲ ਤੁਹਾਡੇ ਵੱਡੇ ਵੱਡੇ ਕੰਮਾਂ ਵਿੱਚ ਤੁਹਾਨੂੰ ਕਾਮਯਾਬੀ ਮਿਲਦੀ ਹੋਈ ਨਜ਼ਰ ਆਵੇਗੀ। ਰੁਕੇ ਕੰਮਾਂ ਵਿੱਚ ਤੇਜ਼ੀ ਆਵੇਗੀ ਤੇ ਤੁਸੀਂ ਇਸ ਸਮੇਂ ਕਿਸੇ ਵੱਡੇ ਪ੍ਰੋਜੈਕਟ ਤੇ ਕੰਮ ਕਰਨ ਦਾ ਵੀ ਤੁਹਾਨੂੰ ਮੌਕਾ ਮਿਲ ਜਾਵੇਗਾ। ਨੌਕਰੀ ਪੇਸ਼ਾ ਕਰਨ ਵਾਲੇ ਲੋਕਾਂ ਨੂੰ ਇਸ ਸਮੇਂ ਪ੍ਰਮੋਸ਼ਨ ਤੇ ਐਗਰੀਮੈਂਟ ਦਾ ਲਾਭ ਮਿਲਣ ਵਾਲਾ ਹੈ।
ਜਿਨ੍ਹਾਂ ਦੀ ਨੌਕਰੀ ਵਿੱਚ ਕੁਝ ਸਮੱਸਿਆਵਾਂ ਆ ਰਹੀਆਂ ਸਨ, ਉਹਨਾਂ ਨੂੰ ਉਹਨਾਂ ਤੋਂ ਛੁਟਕਾਰਾ ਹੁਣ ਮਿਲ ਜਾਵੇਗਾ। ਬਹੁਤ ਸਾਰੇ ਚੰਗੇ ਸੰਬੰਧ ਤੁਹਾਡੇ ਬਣਦੇ ਹੋਏ ਨਜ਼ਰ ਆਉਣਗੇ। ਕੋਈ ਪੁਰਾਣਾ ਮਾਮਲਾ ਜਿਹੜਾ ਤੁਹਾਡਾ ਕੋਰਟ ਕਚਹਿਰੀ ਵਿੱਚ ਚੱਲ ਰਿਹਾ ਸੀ ਜਾਂ ਦੱਬਿਆ ਹੋਇਆ ਸੀ, ਉਸ ਦੇ ਕੁਝ ਸੰਕੇਤ ਨਜ਼ਰ ਆ ਰਹੇ ਹਨ ਤੇ ਜਿਸ ਨੂੰ ਲੈ ਕੇ ਥੋੜਾ ਤੁਹਾਨੂੰ ਸਾਵਧਾਨ ਰਹਿਣਾ ਹੋਵੇਗਾ। ਵਿਰੋਧੀ ਸਰਗਰਮ ਤਾਂ ਰਹਿਣਗੇ ਪਰ ਕਾਮਯਾਬ ਨਹੀਂ ਹੋਣਗੇ। ਕਾਰੋਬਾਰ ਵਿੱਚ ਸਮੇਂ ਵਿੱਚ ਚੰਗੀ ਖਾਸ ਤਰੱਕੀ ਤੁਹਾਨੂੰ ਲਾਭ ਦੇ ਕੇ ਜਾਵੇਗੀ ਤੇ ਕਾਰੋਬਾਰ ਵਿੱਚ ਤੁਸੀਂ ਇਸ ਸਮੇਂ ਤਰੱਕੀ ਨਾਲ ਵੱਡਾ ਆਰਥਿਕ ਲਾਭ ਹੁੰਦਾ ਹੋਇਆ ਨਜ਼ਰ ਆਵੇਗਾ। ਇਸ ਸਮੇਂ ਭਾਗ ਤੇ ਭਰੋਸਾ, ਕਿਸਮਤ ਰੱਖ ਕੇ ਤੁਸੀਂ ਬੈਠਣਾ ਹੈ, ਜਿਸ ਦੇ ਨਾਲ ਜੀਵਨ ਵਿੱਚ ਭਾਗਸ਼ਾਲੀ ਗਤੀਵਿਧੀਆਂ ਨੂੰ ਅੱਗੇ ਵਧਾਉਣ ਦਾ ਤੁਹਾਨੂੰ ਮੌਕਾ ਮਿਲ ਜਾਵੇਗਾ। ਕੰਮਕਾਜੀ ਲੋਕਾਂ ਨੂੰ ਇਸ ਸਮੇਂ ਨਵੀਂ ਸਫਲਤਾ ਮਿਲੇਗੀ, ਨਵੇਂ ਕੰਮਕਾਜ ਦੀ ਜ਼ਰੂਰਤ ਹੋਵੇਗੀ। ਨਾਲ ਹੀ ਨਾਲ ਇਨਕਮ ਵਧਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਆਰਥਿਕ ਲਾਭ ਵੀ ਹੁੰਦਾ ਹੋਇਆ ਨਜ਼ਰ ਆਵੇਗਾ। ਮਨ ਵਿੱਚ ਸੁੱਖ, ਸ਼ਾਂਤੀ ਤੇ ਚੈਨ ਦਾ ਅਹਿਸਾਸ ਹੋਵੇਗਾ। ਇਸ ਸਮੇਂ ਤੁਸੀਂ ਆਪਣੇ ਜੀਵਨ ਵਿੱਚ ਨਵੀਂ ਊਰਜਾ ਦੇ ਨਾਲ ਅੱਗੇ ਵਧੋਗੇ, ਜਿਸ ਨਾਲ ਕੰਮ ਤੁਹਾਡੇ ਅੱਗੇ ਵਧਣਗੇ, ਤੁਹਾਡੇ ਭਾਗ ਵਿੱਚ ਉੱਨਤੀ ਦੇ ਰਸਤੇ ਨਜ਼ਰ ਆਉਣਗੇ। ਤੁਹਾਡੀ ਮਿਹਨਤ ਜੋ ਪ੍ਰਯਾਸ ਹੈ, ਤੁਹਾਡੀ ਮਿਹਨਤ ਨੂੰ ਤੁਹਾਨੂੰ ਚੰਗੇ ਨਤੀਜੇ ਮਿਲਣ ਦੀ ਸੰਭਾਵਨਾ ਹੈ। ਵਿਆਹ ਯੋਗ ਜਾਤਕਾਂ ਦੇ ਜੀਵਨ ਵਿੱਚ ਵਿਆਹ ਨੂੰ ਲੈ ਕੇ ਰਿਸ਼ਤਾ ਪੱਕਾ ਹੋਵੇਗਾ। ਉੱਚੇ ਘਰਾਂ ਤੋਂ ਰਿਸ਼ਤੇ ਆਉਣਗੇ। ਇਸ ਤਰ੍ਹਾਂ ਦੇ ਸਮੇਂ ਵਿੱਚ ਮਾਨਸਿਕ ਸ਼ਾਂਤੀ ਤੇ ਸਕੂਨ ਮਿਲ ਜਾਵੇਗਾ, ਕਿਉਂਕਿ ਕੰਮ ਪੂਰੇ ਹੋਣ ਨਾਲ ਤੁਸੀਂ ਸਕੂਨ ਦਾ ਅਹਿਸਾਸ ਕਰੋਗੇ। ਸਮਾਜਿਕ ਖੇਤਰ ਦਾ ਲਾਭ ਹੋਵੇਗਾ। ਸਮਾਜ ਵਿੱਚ ਤੁਹਾਡੀ ਪ੍ਰਸ਼ੰਸਾ ਹੋਵੇਗੀ। ਤੁਸੀਂ ਸਮਾਜਿਕ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਓਗੇ। ਘਰ ਪਰਿਵਾਰ ਵਿੱਚ ਸ਼ੁਭ ਮੰਗਲ ਕਾਰਜ ਦੀ ਰੂਪ ਰੇਖਾ ਬਣਦੀ ਹੋਈ ਨਜ਼ਰ ਆ ਰਹੀ ਹੈ। ਰਿਸ਼ਤੇਦਾਰਾਂ ਵਿੱਚ ਤੁਹਾਡੀ ਕਾਫੀ ਜ਼ਿਆਦਾ ਤਾਰੀਫ ਕੀਤੀ ਜਾਵੇਗੀ। ਇਸ ਸਮੇਂ ਵਿੱਚ ਤੁਸੀਂ ਧਨ ਖਰਚ ਵੀ ਕਰ ਸਕਦੇ ਹੋ। ਆਪਣੇ ਅਤੇ ਆਪਣੇ ਪਰਿਵਾਰ ਉੱਤੇ ਚੰਗਾ ਖਾਸਾ ਧਨ ਖਰਚ ਕਰੋਗੇ, ਕਿਉਂਕਿ ਧਨ ਆਵੇਗਾ ਤਾਂ ਖਰਚ ਵੀ ਹੋਵੇਗਾ। ਧਨ ਲਾਭ ਨਾਲ ਸੰਬੰਧਿਤ ਵੱਡੇ ਸਰੋਤ ਬਣਦੇ ਹੋਏ ਨਜ਼ਰ ਆਉਣਗੇ। ਕਈ ਕੰਮਾਂ ਤੋਂ ਤੁਸੀਂ ਲਾਭ ਪ੍ਰਾਪਤ ਕਰ ਸਕਦੇ ਹੋ। ਪੁਰਾਣੇ ਅਟਕੇ ਹੋਏ ਕੰਮ ਤੁਹਾਡੇ ਸਫਲਤਾਪੂਰਵਕ ਪੂਰੇ ਹੋਣਗੇ, ਜੋ ਧਨ ਆਗਮਨ ਲਈ ਅੱਗੇ ਵਧਾਉਣਗੇ। ਉਹਨਾਂ ਦੇ ਪੂਰੇ ਹੋਣ ਦੇ ਆਸਾਰ ਹਨ। ਪ੍ਰੇਮ ਸੰਬੰਧਾਂ ਵਿੱਚ ਸ਼ੁਭ ਸਥਿਤੀ ਬਣਦੀ ਹੋਈ ਨਜ਼ਰ ਆਵੇਗੀ। ਤੁਹਾਡੇ ਜੀਵਨ ਵਿੱਚ ਨਵੇਂ ਸੰਬੰਧ ਬਣਨਗੇ। ਵਿਦਿਆਰਥੀ ਤੇ ਨੌਜਵਾਨਾਂ ਨੂੰ ਇਸ ਸਮੇਂ ਸਰਕਾਰੀ ਖੇਤਰ ਦੀ ਨੌਕਰੀ ਦਾ ਸੁੱਖ ਪ੍ਰਾਪਤ ਹੋਵੇਗਾ, ਜਿਸ ਦਾ ਫਲ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਤੇ ਨਤੀਜੇ ਤੁਹਾਨੂੰ ਸ਼ੁਭ ਹੀ ਮਿਲਣਗੇ। ਨਿਸ਼ਚਿਤ ਤੌਰ ਤੇ ਤੁਹਾਨੂੰ ਸਰਕਾਰੀ ਖੇਤਰ ਦੀ ਨੌਕਰੀ ਵਿੱਚ ਸਫਲਤਾ ਮਿਲੇਗੀ। ਤੁਹਾਨੂੰ ਇਸ ਸਮੇਂ ਭੂਮੀ, ਭਵਨ, ਸੰਪਤੀ ਵਿੱਚ ਲਾਭ ਹੋਵੇਗਾ। ਤੁਸੀਂ ਮਕਾਨ, ਦੁਕਾਨ, ਪ੍ਰਾਪਰਟੀ ਦੇ ਨਿਵੇਸ਼ ਵਿੱਚ ਵੀ ਕਰ ਸਕਦੇ ਹੋ। ਨਵਾਂ ਵਾਹਨ ਲੈਣ ਤੇ ਨਵਾਂ ਵਾਹਨ ਦਾ ਸੁੱਖ ਮਿਲ ਸਕਦਾ ਹੈ। ਕੁੱਲ ਮਿਲਾ ਕੇ ਇਸ ਸਮੇਂ ਨੌਜਵਾਨਾਂ ਨੂੰ ਵੱਡੀਆਂ ਕੰਪਨੀਆਂ ਵਿੱਚ ਨੌਕਰੀ ਦੀ ਆਫਰ ਮਿਲ ਸਕਦੀ ਹੈ।
ਵਿਦੇਸ਼ ਜਾਣ ਦਾ ਰਸਤਾ ਵੀ ਖੁੱਲ੍ਹ ਜਾਵੇਗਾ। ਚੰਗਾ ਵਪਾਰ ਤੁਹਾਡਾ ਸਹੀ ਰਸਤੇ ਤੇ ਤੁਰੇਗਾ। ਕਾਰੋਬਾਰ ਵਿੱਚ ਤੁਸੀਂ ਚੰਗੀ ਖਾਸੀ ਤਰੱਕੀ ਕਰੋਗੇ। ਕਾਰੋਬਾਰ ਦੀ ਵੱਡੀ ਡੀਲ ਵੀ ਤੁਹਾਨੂੰ ਮਿਲ ਸਕਦੀ ਹੈ। ਇਸ ਸਮੇਂ ਕਈ ਹੈਰਾਨ ਕਰਨ ਵਾਲੀਆਂ ਸ਼ੁਭ ਖਬਰਾਂ ਤੁਹਾਨੂੰ ਮਿਲ ਸਕਦੀਆਂ ਹਨ। ਤੁਹਾਡੇ ਜੀਵਨ ਦੇ ਵਿੱਚ ਕੰਮ ਦੀ ਰੂਪ ਰੇਖਾ ਹੀ ਬਦਲਦੀ ਹੋਈ ਨਜ਼ਰ ਆਵੇਗੀ। ਜਿਹੜਾ ਵੀ ਕੰਮ ਮਿਲੇਗਾ, ਉਸ ਨੂੰ ਸਫਲਤਾਪੂਰਵਕ ਪੂਰਾ ਕਰ ਲਓਗੇ। ਵੱਖ-ਵੱਖ ਸਥਿਤੀਆਂ ਵਿੱਚ ਆਪਣੇ ਸ੍ਰਿਸ਼ਟ ਪ੍ਰਦਿਸ਼ਟ ਵਿੱਚ ਪੂਰਾ ਫਲ ਤੁਹਾਨੂੰ ਇਸ ਸਮੇਂ ਮਿਲ ਜਾਵੇਗਾ। ਕਿਸੇ ਵਿਅਕਤੀ ਦੇ ਵਿਸ਼ੇਸ਼ ਨਾਲ ਤੁਹਾਡੇ ਸੰਬੰਧ ਚੰਗੇ ਬਣਨਗੇ। ਮਹੱਤਵਪੂਰਨ ਫੈਸਲੇ ਸਫਲ ਹੋਣਗੇ। ਕੁੱਲ ਮਿਲਾ ਕੇ ਵਪਾਰੀਆਂ ਨੂੰ ਉੱਚਾ ਲਾਭ ਹੋਵੇਗਾ। ਵਪਾਰ ਨਾਲ ਜੁੜੇ ਲੋਕਾਂ ਨੂੰ ਬਹੁਤ ਹੀ ਤਰੱਕੀ ਤੇ ਮੁਨਾਫਾ ਮਿਲਣ ਵਾਲਾ ਹੈ। ਧਨ ਲਾਭ ਦੀਆਂ ਸਥਿਤੀਆਂ ਬਹੁਤ ਮਜ਼ਬੂਤ ਹੋਣਗੀਆਂ ਤੇ ਨਾਲ ਹੀ ਨਾਲ ਤੁਹਾਡੇ ਲਈ ਪੈਸਾ ਕਮਾਉਣ ਦੇ ਕਈ ਮਾਰਗ ਖੁੱਲ੍ਹਣਗੇ। ਤੁਹਾਨੂੰ ਵੱਡਾ ਲਾਭ ਮਿਲੇਗਾ। ਕਾਰੋਬਾਰ ਵਿੱਚ ਸਮਾਨ ਅਨੁਪਾਤ ਦੀ ਲਾਭ ਦੀ ਪ੍ਰਾਪਤੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਨੌਜਵਾਨਾਂ ਅਤੇ ਬੇਰੁਜ਼ਗਾਰਾਂ ਦੇ ਜੀਵਨ ਵਿੱਚ ਨਵੀਂ ਨੌਕਰੀ ਵਿੱਚ ਸਫਲਤਾ ਆਉਣ ਦੀ ਸੰਭਾਵਨਾ ਹੈ। ਨਵੀਂ ਨੌਕਰੀ ਦੇ ਚੰਗੇ ਆਫਰ ਮਿਲਣਗੇ, ਜਿਸ ਨਾਲ ਤੁਹਾਡੀਆਂ ਖੁਸ਼ੀਆਂ ਵਧਣ ਵਾਲੀਆਂ ਹਨ। ਕਾਰੋਬਾਰ ਵਿੱਚ ਨਵੇਂ ਬਦਲਾਵ ਹੋਣਗੇ। ਤੁਹਾਡੇ ਨਵੇਂ ਮਿੱਤਰ ਬਣਨਗੇ। ਕੁਝ ਪੁਰਾਣੇ ਮਿੱਤਰ ਕਾਰੋਬਾਰ ਵਿੱਚ ਮਦਦਗਾਰ ਸਾਬਿਤ ਹੋ ਸਕਦੇ ਹਨ। ਇਸ ਸਮੇਂ ਨੌਜਵਾਨਾਂ ਨੂੰ ਵਿਦੇਸ਼ ਜਾਣ ਦਾ ਲਾਭ ਮਿਲੇਗਾ। ਵਿਦੇਸ਼ ਜਾ ਕੇ ਕੰਮ ਕਰਨ ਦਾ ਚੰਗੀ ਨੌਕਰੀ ਦੀ ਇੱਛਾ ਪੂਰੀ ਹੋ ਜਾਵੇਗੀ। ਮਲਟੀਨੈਸ਼ਨਲ ਕੰਪਨੀ ਤੋਂ ਵਿਦੇਸ਼ ਨੌਕਰੀ ਅਤੇ ਆਫਰ ਵੀ ਮਿਲ ਸਕਦੇ ਹਨ। ਇਹ ਸੀ ਜੀ ਤੁਹਾਡਾ ਤਿੰਨ rashifal ਵਾਲਿਆਂ ਦੀ ਭਵਿੱਖਬਾਣੀ ਕਿ ਤੁਹਾਡੇ ਆਉਣ ਵਾਲੇ ਦਸ ਦਿਨਾਂ ਦੇ ਵਿੱਚ ਤੁਹਾਡੇ ਨਾਲ ਕੀ ਕੀ ਵਾਪਰਨ ਵਾਲਾ ਹੈ ਤੇ ਕਿਹੜੀਆਂ-ਕਿਹੜੀਆਂ ਤੁਹਾਨੂੰ ਇਸ ਸਮੇਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਧੰਨਵਾਦ।